ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਜਿਵੇਂ ਤੁਸੀਂ ਪਿੱਛੇ ਜੇ ਵੀਡੀਓ ਦੇਖੀ ਹੋਣੀਗੀ ਵੀ ਮੈਂ ਸੌ ਸੌ ਰੁਪਏ ਦੇ ਜਿਹੜੇ ਪੀਸ ਹੈਗੇ ਸੀ ਉਹ ਮੈਂ ਲੈ ਕੇ ਆਈ ਸੀ। ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਰੈਡੀ ਕਰਕੇ ਦਿਖਾਉਂਗੀ ਸੂਟ, ਵੀ ਜਿਹੜੇ ਆਪਾਂ ਸੌ ਸੌ ਰੁਪਏ ਦੇ ਪੀਸ ਨੇ ਆਪਾਂ ਨੂੰ ਨਵੀਂ ਲੁੱਕ ਕਿਵੇਂ ਦੇ ਸਕਦੇ ਆਂਗੇ, ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਜਾਣਦੇ ਹੋ ਵੀ ਫਰਸ਼ੀ ਸਲਵਾਰਾਂ ਵਾਲੇ ਸੂਟ ਜਿਹੜੇ ਹੈਗੇ ਨੇ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇਗੇ, ਹਨਾ। ਹੁਣ ਦੇਖੋ, ਜਿਵੇਂ ਕਈ ਵਾਰੀ ਆਪਾਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਟ੍ਰੈਂਡ ਦੇ ਅਕੋਰਡਿੰਗ ਸੂਟ ਵੇਅਰ ਕਰੀਏ, ਹਨਾ, ਪਰ ਕਈ ਵਾਰੀ ਨਾ ਜਦੋਂ ਆਪਣੇ ਮਹਿੰਗੇ ਸੂਟ ਹੁੰਦੇ ਨੇ ਆਪਣਾ ਦਿਲ ਨਹੀਂ ਕਰਦਾ ਹੁੰਦਾ ਵੀ ਆਪਾਂ ਇਹਨੂੰ ਟ੍ਰੈਂਡ ਦੇ ਅਕੋਰਡਿੰਗ ਸਵਾ ਲਈਏ, ਹਨਾ, ਕਿਉਂਕਿ ਆਪਾਂ ਨੂੰ ਡਰ ਵੀ ਹੁੰਦਾ ਵੀ ਜੇ ਟ੍ਰੈਂਡ ਥੋੜੇ ਟਾਈਮ ਬਾਅਦ ਚੇਂਜ ਹੋ ਗਿਆ ਤਾਂ ਆਪਣਾ ਸੂਟ ਜਿਹੜਾ ਹੈਗਾ ਉਹ ਮਹਿੰਗਾ ਖਰਾਬ ਹੀ ਹੋ ਜਾਊਗਾ, ਹਨਾ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਮੈਂ ਕੱਪੜਾ ਜਿਹੜਾ ਹੈਗਾ ਉਹ ਸਸਤਾ ਲੈ ਲੈਂਦੀ ਹਾਂ, ਪਰ ਆਪਾਂ ਉਹਨੂੰ ਬਣਾਵਾਂਗੇ ਟ੍ਰੈਂਡ ਦੇ ਅਕੋਰਡਿੰਗ, ਹਨਾ। ਵੀ ਜਿਵੇਂ ਹੁਣ ਦੇਖੋ, ਦਿਲ ਤਾਂ ਸਾਰਿਆਂ ਦਾ ਕਰਦਾ ਹੁੰਦਾ ਵੀ ਆਪਾਂ ਜੋ ਟ੍ਰੈਂਡ ਦੇ ਵਿੱਚ ਚੱਲਦਾ ਹੁੰਦਾ ਵੀ ਆਪਾਂ ਉਹਨੂੰ ਵੀ ਵੇਅਰ ਕਰੀਏ, ਹਨਾ, ਪਰ ਬਸ ਸਿਰਫ ਇਸ ਡਰ ਤੋਂ ਵੀ ਉਹਦਾ ਟ੍ਰੈਂਡ ਚਲਾ ਜਾਊਗਾ ਆਪਾਂ ਮਹਿੰਗੇ ਸੂਟਾਂ ਤੇ ਉਹਨੂੰ ਟਰਾਈ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਆਪਾਂ ਨੂੰ ਲੁੱਕ ਕਿਵੇਂ ਦੀ ਲੱਗੂਗੀ, ਹਨਾ। ਤੇ ਹੁਣ ਮੈਂ ਸਸਤੇ ਪੀਸ ਲੈ ਕੇ ਜਿਹੜੇ ਸੌ ਸੌ ਰੁਪਏ ਦੇ, ਉਹ ਮੈਂ ਟ੍ਰੈਂਡ ਦੇ ਅਕੋਰਡਿੰਗ ਸੂਟ ਆਪਣੇ ਰੈਡੀ ਕਰ ਲਏ। ਮੈਂ ਕਿਹਾ ਨਾਲੇ ਤਾਂ ਮੇਰਾ ਸ਼ੌਂਕ ਪੂਰਾ ਹੋ ਜਾਊਗਾ, ਨਾਲੇ ਦੁੱਖ ਵੀ ਨਹੀਂ ਲੱਗਦਾ ਹੈਗਾ ਵੀ ਆਪਾਂ ਮਹਿੰਗਾ ਕੱਪੜਾ ਜਿਹੜਾ ਹੈਗਾ ਉਹ ਖਰਾਬ ਹੋ ਗਿਆ ਆਪਣਾ, ਵੀ ਜੇ ਆਪਣੇ ਤੇ ਨਹੀਂ ਵੀ ਜੱਚਦੀ, ਹਨਾ। ਕਈ ਵਾਰੀ ਚੀਜ਼ ਕਈ ਵਾਰੀ ਕਿਸੇ ਤੇ ਜੱਚਦੀ ਹੈ, ਕਿਸੇ ਤੇ ਨਹੀਂ ਜੱਚਦੀ। ਉਹ ਮੈਂ ਹੁਣ ਮੈਂ ਕਿਹਾ ਚੱਲ ਨਾਲੇ ਤਾਂ ਤੁਹਾਨੂੰ ਲੁੱਕ ਦਿਖਾ ਦੂੰਗੀ। ਜਿਹੜੀਆਂ ਭੈਣਾਂ ਬਣਾਉਣਾ ਚਾਹੁੰਦੀਆਂ ਨੇ ਫਰਸ਼ੀ ਸਲਵਾਰ ਵਾਲੇ ਸੂਟ, ਉਹ ਤੁਸੀਂ ਦੇਖ ਲਿਓ ਵੀ ਕਿੱਦਾਂ ਦੇ ਵੇਅਰ ਕੀਤੇ ਹੋਏ ਲੱਗਦੇ ਨੇ, ਹਨਾ। ਮੈਂ ਸਿਰਫ ਆਪਣਾ ਸ਼ੌਂਕ ਪੂਰਾ ਕਰਨ ਵਾਸਤੇ ਹੀ ਬਣਾਏ ਨੇ ਇਹ ਸੂਟ, ਠੀਕ ਹੈ, ਸਸਤੇ ਲੈ ਕੇ, ਠੀਕ ਹੈ ਜੀ। ਹੁਣ ਇੱਕ ਮੈਂ ਆਹ ਸੂਟ ਰੈਡੀ ਕੀਤਾਗਾ। ਇਹ ਸਾਰੇ ਨਾ ਫਲਾਵਰ ਵੀ ਜਿੱਦਾਂ ਹੁਣ ਆਪਣੇ ਗਰਮੀਆਂ ਦੇ ਅਕੋਰਡਿੰਗ ਸੂਟ ਨੇਗੇ, ਸਿੰਪਲ ਸੋਬਰ ਜੀ, ਜ਼ਿਆਦਾ ਮਤਲਬ ਚਮਕ ਦਮਕ ਜੀ ਵਾਲੇ ਨਹੀਂ ਹੈਗੇ, ਠੀਕ ਹੈ ਜੀ। ਤੇ ਇਹ ਸੂਟ ਜਿਹੜਾ ਹੈਗਾ ਤੁਸੀਂ ਦੇਖੋ, ਗਲਾ ਜਿਹੜਾ ਹੈਗਾ ਤਾਂ ਮੈਂ ਇਸ ਤਰੀਕੇ ਨਾਲ ਰੈਡੀ ਕੀਤਾਗਾ। ਤੇ ਇਹਨੂੰ ਨਾ ਜਿਵੇਂ ਹੁਣ ਅੱਜ ਕੱਲ ਇੰਸਟਾਗ੍ਰਾਮ ਤੇ ਤੁਸੀਂ ਦੇਖਦੇ ਹੋਵੋਗੇ, ਅਲੱਗ ਤੋਂ ਜਿਹੜਾ ਕੋਈ ਮਾੜਾ ਮੋਟਾ ਕਲਰ ਹੁੰਦਾ ਵਿੱਚ, ਹਨਾ, ਉਹਦੀ ਅਲੱਗ ਤੋਂ ਪੱਟੀ ਜਿਹੜੀ ਹੈਗੀ ਚੌੜੀ ਪੱਟੀ ਬਣਾ ਕੇ ਲਗਾਉਂਦੇ ਨੇਗੇ, ਠੀਕ ਆ ਜੀ। ਹੁਣ ਇਹ ਮੈਂ ਜਿਹੜੀ ਹੈਗੀ ਮੇਰੇ ਕੋਲੇ ਫਿਲਹਾਲ ਇੰਨੀ ਕੁ ਚੌੜੀ ਪੱਟੀ ਸੀ। ਜੇ ਤੁਸੀਂ ਓਦਾਂ ਬਣਾ ਕੇ ਲਾਉਣੀ ਹੋਵੇ ਕੱਪੜੇ ਦੀ ਤਾਂ ਤੁਸੀਂ ਇਸ ਤੋਂ ਜ਼ਿਆਦਾ ਮਤਲਬ ਤਿੰਨ ਤਿੰਨ ਚਾਰ ਇੰਚ ਦੀ ਚੌੜੀ ਵੀ ਪੱਟੀ ਲਗਾ ਸਕਦੇ ਹੋਗੇ, ਉਹ ਵੀ ਟ੍ਰੈਂਡਿੰਗ ਦੇ ਵਿੱਚ ਬਹੁਤ ਚੱਲ ਰਹੀ ਆ। ਮੇਰੇ ਕੋਲੇ ਫਿਲਹਾਲ ਜਿਹੜੀ ਹੈਗੀ ਸੀ ਇੰਨੀ ਕੁ ਚੌੜੀ ਸੀ, ਠੀਕ ਹੈ, ਮੈਂ ਇੰਨੀ ਕੁ ਲਗਾਈ, ਦੇਖੋ ਘੇਰੇ ਤੇ ਲਗਾਈ ਆ ਤੇ ਇਹਨੂੰ ਏਦਾਂ ਆਪਾਂ ਇਹਦੇ ਨਾਲ ਡਿਜ਼ਾਈਨ ਕਰਤਾ, ਹਨਾ, ਲੇਸ ਨਾਲ, ਤੇ ਨੀਚੇ ਜਿਹੜੀ ਹੈਗੀ ਮਜੰਟਾ ਕਲਰ ਦੀ ਪੱਟੀ ਦੇਤੀ ਹੈ, ਠੀਕ ਹੈ ਜੀ। ਤੇ ਬਾਹਾਂ ਤੇ ਵੀ ਜਿਹੜੀ ਹੈਗੀ ਆਪਾਂ ਸੇਮ ਡਿਜ਼ਾਈਨਿੰਗ ਕੀਤੀ ਹੈ ਇਦਾਂ ਦੀ। ਇਹਦੀ ਜਿਹੜੀ ਵੀਡੀਓ ਹੈਗੀ ਆ ਮੈਂ ਸਟਿਚਿੰਗ ਵਾਲੇ ਚੈਨਲ ਤੇ ਪਾਉਂਗੀ, ਕਿਉਂਕਿ ਮੈਂ ਇਹਦੀ ਵੀਡੀਓ ਬਣਾ ਕੇ ਰੱਖੀ ਹੋਈ ਆ। ਜਿੰਨੇ ਵੀ ਸੂਟ ਹੈਗੇ ਨੇ ਆਪਣੇ ਸਾਰਿਆਂ ਦੀ ਵੀਡੀਓ ਪਾਵਾਂਗੇ, ਉਹਦੀ ਸਾਰੀ ਸਾਰਿਆਂ ਦੀ ਵੀਡੀਓ ਜਿਹੜੀ ਹੈਗੀ ਆਪਾਂ ਬਣਾਈ ਹੋਈ ਆ, ਠੀਕ ਹੈ ਜੀ। ਇਹਦੀ ਮੈਂ ਨੈਕ ਦੇ ਡਿਜ਼ਾਈਨ ਦੀ ਔਰ ਮੈਂ ਮਤਲਬ ਘੇਰੇ ਵਗੈਰਾ ਦੇ ਡਿਜ਼ਾਈਨ ਦੀ ਜਿਹੜੀ ਹੈਗੀ ਵੀਡੀਓ ਉਹ ਪਾਉਂਗੀ, ਠੀਕ ਆ। ਹੁਣ ਤੁਸੀਂ ਦੇਖੋ ਫਰਸ਼ੀ ਸਲਵਾਰ ਦੇ ਵਿੱਚ ਪੌਂਚਾ ਆਪਾਂ ਕਿੰਨਾ ਰੱਖਿਆ, ਆਪਾਂ ਲਗਭਗ ਸਾਢੇ ਨੌ ਇੰਚ ਦਸ ਇੰਚ ਪੌਂਚਾ ਰੱਖਿਆ ਹੈਗਾ, ਦੇਖੋ, ਠੀਕ ਹੈ ਜੀ। ਏਦਾਂ ਪੌਂਚੇ ਆਪਾਂ ਰੈਡੀ ਕੀਤੇ ਨੇਗੇ, ਹਨਾ। ਹੁਣ ਦੇਖੋ ਨਾਲੇ ਤਾਂ ਆਪਣਾ ਜੀ ਪੂਰਾ ਹੋ ਜਾਊਗਾ, ਨਾਲੇ ਆਪਾਂ ਨੂੰ ਥੋੜਾ ਜਿਹਾ ਮਤਲਬ ਦੁੱਖ ਵੀ ਨਹੀਂ ਲੱਗੂਗਾ ਵੀ ਆਪਾਂ ਸੂਟ ਨੇ ਜਿਹੜੇ ਉਹ ਵੀ ਆਪਾਂ ਜ਼ਿਆਦਾ ਮਹਿੰਗੇ ਬਣਾ ਲਏ, ਹਨਾ, ਜੇ ਟ੍ਰੈਂਡ ਚਲਾ ਵੀ ਜਾਂਦਾ। ਤੇ ਇੱਕ ਆਹ ਸੂਟ ਹੈਗਾ, ਇਹ ਵੀ ਮੈਂ ਸੌ ਰੁਪਏ ਦਾ ਹੀ ਲਿਆ ਸੀ ਪੀਸ, ਤੇ ਨਾਲ ਹੀ ਮੈਨੂੰ ਇੱਕ ਪਲੇਨ ਪੀਸ ਮਿਲ ਗਿਆ ਸੀ ਸਲਵਾਰ ਦਾ। ਮੈਂ ਨਾਲ ਹੀ ਸਲਵਾਰ ਮੈਚ ਕਰ ਲਈ ਸੀ ਇਹਦੇ ਨਾਲ। ਉਹ ਸਲਵਾਰ ਸੀ ਨਾ ਜਿਹੜੀ ਥੋੜੀ ਜਿਹੀ ਘੱਟ ਚੱਲਦੀ ਸੀਗੀ, ਇਹਦੇ ਨਾਲ ਮਤਲਬ ਮੈਚ ਥੋੜੀ ਜਿਹੀ ਘੱਟ ਹੋ ਰਹੀ ਸੀ, ਇਸੇ ਲਈ ਮੈਂ ਜਿਹੜਾ ਹੈਗਾ ਉੱਪਰ ਗਲੇ ਦੇ ਉੱਪਰ ਸਲਵਾਰ ਦੇ ਨਾਲ ਦੀ ਡਿਜ਼ਾਈਨਿੰਗ ਦੇਤੀ ਤੇ ਇਦਾਂ ਆਪਾਂ ਗ੍ਰੇ ਕਲਰ ਦੀ ਲੇਸ ਲੈ ਕੇ ਇਹਨੂੰ ਡਿਜ਼ਾਈਨ ਕਰਤਾ। ਤੇ ਬਾਹਾਂ ਜਿਹੜੀਆਂ ਹੈਗੀਆਂ ਨੇ ਆਪਾਂ ਇਹਦੀਆਂ ਕੱਟ ਵਰਕ ਵਾਲੀਆਂ ਰੱਖੀਆਂ ਨੇ, ਠੀਕ ਹੈ ਜੀ। ਕੱਟ ਵਰਕ ਵਾਲੀਆਂ ਬਾਹਾਂ ਰੱਖ ਕੇ ਨਾ ਜਿਹੜਾ ਲੇਸ ਵਾਲਾ ਡਿਜ਼ਾਈਨ ਸੀਗਾ ਉਹ ਆਪਾਂ ਕੱਟ ਵਰਕ ਦੇ ਸੈਂਟਰ ਦੇ ਵਿੱਚ ਜਿਹੜਾ ਆਪਣੀ ਸਪੇਸ ਹੁੰਦੀ ਆ ਨਾ, ਉੱਥੇ ਆਪਾਂ ਜਿਹੜੀ ਲੇਸ ਹੈਗੀ ਆ ਉਹ ਇਨਸਰਟ ਕਰਤੀ ਆ, ਠੀਕ ਆ। ਉੱਥੇ ਬਸ ਦੂਸਰੀ ਸਾਈਡ ਤੋਂ ਜਿਹੜੀ ਹੈਗੀ ਆ ਉਹ ਇਦਾਂ ਦੀ ਹੀ ਹੈਗੀ ਆ। ਇਹ ਟਿਸ਼ੂ ਵਾਲੀ ਲੈਸ ਆ। ਜਦੋਂ ਵੀ ਤੁਸੀਂ ਪੀਸ ਕੱਟ ਕੇ ਬਣਾਉਣਾ ਹੋਵੇ ਨਾ ਲੈਸ ਦਾ, ਤਾਂ ਟਿਸ਼ੂ ਵਾਲੀ ਲੈਸ ਲਿਆ ਕਰੋ। ਉਹਦੇ ਵਿੱਚ ਕੀ ਹੁੰਦਾ, ਜੇ ਤੁਸੀਂ ਲੇਸ ਨੂੰ ਕੱਟ ਵੀ ਦਿੰਦੇ ਹੋ ਤਾਂ ਉਹ ਉਧੇੜਦੀ ਨਹੀਂ ਹੁੰਦੀ ਹੈਗੀ ਲੇਸ, ਠੀਕ ਆ। ਹੁਣ ਦੇਖੋ ਮੈਂ ਇਹਦੇ ਪੀਸ ਕੱਟ ਕੱਟ ਕੇ ਲਗਾਏ ਹੋਏ ਨੇ ਇੱਥੇ ਕੱਟ ਵਰਕ ਦੇ, ਜਿਹੜਾ ਆਹ ਸੈਂਟਰ ਦੇ ਵਿੱਚ ਸਪੇਸ ਆ ਨਾ, ਤੇ ਇਹਦੀ ਇਹ ਵੀ ਸੌਖਾ ਹੀ ਆ। ਬਸ ਆਪਾਂ ਸਿੰਪਲ ਤਰੀਕੇ ਨਾਲ ਬਾਂਹ ਜਿਹੜੀ ਹੈਗੀ ਉਹ ਰੈਡੀ ਕਰਕੇ ਤੇ ਜਿਵੇਂ ਆਪਾਂ ਪੌਂਚਿਆਂ ਲਈ ਕੱਟ ਵਰਕ ਬਣਾਉਨੇ ਆ, ਕੱਟ ਵਰਕ ਜਿਹੜੇ ਹੈਗੇ ਨੇ ਆਪਾਂ ਇਸ ਤਰੀਕੇ ਨਾਲ ਇਹ ਚ ਬਾਅਦ ਚੋਂ ਇਨਸਰਟ ਕਰ ਦੇਣੇ ਨੇ ਨੀਚੇ ਵਾਲੀ ਸਾਈਡ ਤੇ, ਤੇ ਇਹ ਡਿਜ਼ਾਈਨ ਜਿਹੜਾ ਹੈਗਾ ਫਿਰ ਐਦਾਂ ਬਣ ਜੂਗਾ। ਤੇ ਉੱਪਰ ਆਪਾਂ ਲੇਸ ਜਿਹੜੀ ਹੈਗੀ ਆਹ ਰੱਖਤੀ ਹੈ ਡਬਲ ਕਰਕੇ, ਠੀਕ ਹੈ ਜੀ। ਇਹ ਲੇਸ ਜਿਹੜੀ ਹੈਗੀ ਐਕਚੁਅਲ ਚ ਐਦਾਂ ਦੀ ਆ, ਘੱਟ ਚੌੜੇ ਨੇ ਫਲਾਵਰ ਤੇ, ਪਰ ਆਪਾਂ ਜਿਹੜੀ ਹੈਗੀ ਆ ਚੌੜੀ ਕਰਕੇ ਰੱਖੀ ਆ ਇੱਥੇ, ਠੀਕ ਹੈ। ਤੇ ਆਹ ਗਲੇ ਦਾ ਡਿਜ਼ਾਈਨ ਹੋ ਗਿਆ। ਇਹਦੇ ਆਪਾਂ ਪੌਂਚਿਆਂ ਤੇ ਵੀ ਜਿਹੜਾ ਹੈਗਾ ਡਿਜ਼ਾਈਨ ਰੈਡੀ ਕੀਤਾ ਹੈਗਾ ਸੇਮ ਹੀ, ਇਹ ਵੀ ਮੈਂ ਇੰਸਟਾਗ੍ਰਾਮ ਤੇ ਹੀ ਦੇਖਿਆ ਸੀ। ਆਹ ਦੇਖੋ ਪੌਂਚੇ, ਇਹਦੇ ਪੌਂਚੇ ਜਿਹੜੇ ਹੈਗੇ ਨੇ ਆਪਾਂ ਸ਼ਰਟ ਨਾਲ ਦਾ ਕੱਪੜਾ ਜਿਹੜਾ ਹੈਗਾ ਇਹਦੇ ਵਿੱਚ ਐਡ ਕਰਤਾ। ਹੁਣ ਇਹਦੀ ਜਿਹੜੀ ਪੌਂਚਿਆਂ ਪੌਂਚੇ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਨਗੇ। ਦੇਖੋ ਪਹਿਲਾਂ ਆਪਾਂ ਜਿਵੇਂ ਆਪਾਂ ਕੱਟ ਵਰਕ ਬਣਾਉਣੇ ਆ ਨਾ ਪੌਂਚਿਆਂ ਦੇ ਉੱਪਰ, ਜਿਵੇਂ ਆਪਾਂ ਕੱਟ ਵਰਕ ਵਾਲੇ ਪੌਂਚੇ ਬਣਾਉਣੇ ਆ, ਆਪਾਂ ਕੱਟ ਵਰਕ ਬਣਾ ਲੈਣੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੀ ਤੁਹਾਡੀ ਸ਼ਰਟ ਦਾ ਕੱਪੜਾ ਹੋਊਗਾ ਉਹ ਆਪਾਂ ਨੀਚੇ ਵਾਲੇ ਸਾਈਡ ਤੇ ਰੱਖ ਦੇਣਾ, ਠੀਕ ਹੈ ਜੀ। ਤੇ ਉੱਪਰ ਜਿਹੜੀ ਹੈਗੀ ਆਪਾਂ ਲੇਸ ਦਿੱਤੀ ਹੈ ਇਹਦੇ ਵਿੱਚ। ਬਸ ਕੁਝ ਨਹੀਂ ਕਰਨਾ, ਕੱਟ ਵਰਕ ਬਣਾ ਲਓ, ਉਹਦੇ ਨੀਚੇ ਜੋ ਵੀ ਤੁਹਾਡੀ ਸ਼ਰਟ ਦਾ ਕੱਪੜਾ ਹੈਗਾ ਉਹਨੂੰ ਐਡ ਕਰ ਦਿਓ। ਇਹ ਡਿਜ਼ਾਈਨ ਜਿਹੜਾ ਹੈਗਾ ਇਸ ਤਰੀਕੇ ਦੀ ਲੁੱਕ ਦਾ ਆਊਗਾ, ਠੀਕ ਹੈ। ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ ਇਹ ਵੀ ਪੌਂਚਾ। ਇਹਦਾ ਵੀ ਪੌਂਚਾ ਜਿਹੜਾ ਹੈਗਾ ਆਪਾਂ ਸਾਢੇ ਨੌ ਦਸ ਇੰਚ ਰੱਖਿਆ, ਠੀਕ ਹੈ ਜੀ। ਤੇ ਇੱਕ ਆਪਾਂ ਆਹ ਸੂਟ ਰੈਡੀ ਕੀਤਾ, ਇਹਦਾ ਮੈਂ ਤੁਹਾਨੂੰ ਸ਼ਰਟ ਦਿਖਾਉਣੀ ਆ ਪਹਿਲਾਂ। ਇਹ ਨਾ ਥੋੜਾ ਜਿਹਾ ਡਾਰਕ ਸੀਗਾ ਕਲਰ ਹਨਾ, ਤੇ ਇਹਦੇ ਵਿੱਚ ਨਾ ਕੋਈ ਉੱਠ ਨਹੀਂ ਰਹੀ ਸੀਗੀ ਲੇਸ ਜਿਹੜੀ ਹੈਗੀ ਆ ਵਾਈਟ ਕਲਰ ਦੀ ਜ਼ਿਆਦਾ, ਕਿਉਂਕਿ ਆਲਰੇਡੀ ਇਹਦੇ ਵਿੱਚ ਵਾਈਟ ਹੈਗਾ ਸੀ। ਨਹੀਂ ਤਾਂ ਆਪਾਂ ਵਾਈਟ ਕਲਰ ਦੀ ਲੇਸ ਨਾਲ ਇਹਨੂੰ ਹੋਰ ਵੀ ਡਿਜ਼ਾਈਨ ਕਰ ਸਕਦੇ ਸੀ। ਬਸ ਆਪਾਂ ਜਿਹੜੀ ਹੈਗੀ ਆਹ ਲਟਕਣ ਵਾਲੀ ਲੇਸ ਜਿਹੜੀ ਹੈਗੀ ਆ ਇਹ ਆਪਾਂ ਇਹ ਇਨਸਰਟ ਕਰਤੀ ਆ। ਦੇਖੋ ਜਿਹੜੀ ਆਹ ਲੇਸ ਹੈਗੀ ਆ ਨਾ, ਇਹ ਵੱਡੇ ਵੀ ਆਉਂਦੇ ਨੇ ਇਹਦੇ ਵਿੱਚ ਆ ਲਟਕਣ ਜੇ, ਪਰ ਆਪਾਂ ਛੋਟੇ ਵਾਲੇ ਹੀ ਯੂਜ਼ ਕੀਤੇ ਨੇ, ਠੀਕ ਹੈ। ਇਹ ਦਸ ਰੁਪਏ ਮੀਟਰ ਆ ਜਾਂਦੀ ਹੈ ਲੇਸ, ਤੇ ਜਿਹੜੀ ਦੂਸਰੀ ਆ ਉਹ ਵੀਹ ਤੀਹ ਰੁਪਏ ਮੀਟਰ ਆਊਗੀ, ਠੀਕ ਆ।
ਤੇ ਬਾਹਾਂ ਦੇ ਉੱਪਰ ਵੀ ਜਿਹੜੀ ਹੈਗੀ ਆਪਾਂ ਇਸ ਤਰੀਕੇ ਨਾਲ ਇਹਦੀ ਡਿਜ਼ਾਈਨਿੰਗ ਕੀਤੀ ਆ। ਇਹ ਵੀ ਜਿਹੜਾ ਹੈਗਾ ਸੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਡਿਜ਼ਾਈਨ। ਨਾਲੇ ਤਾਂ ਦੇਖੋ ਸਿੰਪਲ ਸੋਬਰ ਆ ਗਿਆ ਤੇ ਨਾਲੇ ਥੋੜਾ ਜਿਹਾ ਵਧੀਆ ਲੁੱਕ ਆ ਜਾਂਦੀ ਹੈ ਇਹਦੀ, ਠੀਕ ਹੈ। ਇਹਦੀਆਂ ਬਾਹਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਆਪਾਂ ਪਾਕਿਸਤਾਨੀ ਸਟਾਈਲ ਦੇ ਵਿੱਚ ਰੱਖੀਆਂ ਨੇ। ਗਲੇ ਦੇ ਵਿੱਚ ਆਪਾਂ ਸਿੰਪਲ ਲੇਸ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਐਡ ਕੀਤੀ ਹੈਗੀ ਜਿਗ ਜੈਗ ਵਾਲੀ, ਠੀਕ ਹੈ ਜੀ। ਇਹਨੂੰ ਮੈਂ ਕਿਹਾ ਇਹਨੂੰ ਜ਼ਿਆਦਾ ਡਿਜ਼ਾਈਨਿੰਗ ਦੀ ਲੋੜ ਨਹੀਂ ਹੈਗੀ, ਬਸ ਆਪਾਂ ਸਿਰਫ ਇਹਦੇ ਪੌਂਚਿਆਂ ਤੇ ਹੀ ਡਿਜ਼ਾਈਨ ਬਣਾਇਆ। ਦੇਖੋ ਇਹਦੇ ਪੌਂਚਿਆਂ ਦੇ ਉੱਪਰ ਆਪਾਂ ਡਬਲ ਕਰਕੇ ਜਿਹੜੇ ਹੈਗੇ ਨੇ ਉਹ ਕਟ ਵਰਕ ਬਣਾਏ ਨੇ। ਪਹਿਲਾਂ ਆਪਾਂ ਸਿੰਗਲ ਜਿਹੜਾ ਕਟ ਵਰਕ ਵਾਲਾ ਪੌਂਚਾ ਹੈਗਾ ਉਹ ਰੈਡੀ ਕੀਤਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਵਾਈਟ ਕੱਪੜਾ ਰੱਖਿਆ ਉਹਦੇ ਨੀਚੇ, ਉਸ ਤੋਂ ਬਾਅਦ ਇੱਕ ਆਪਾਂ ਹੋਰ ਕਟ ਵਰਕ ਜਿਹੜੇ ਹੈਗੇ ਨੇ ਬਣਾ ਕੇ ਬਸ ਉਹਦੇ ਨੀਚੇ ਆਪਾਂ ਇਨਸਰਟ ਕਰਤੇ, ਠੀਕ ਹੈ ਜੀ। ਇਹ ਡਬਲ ਬਣ ਗਿਆ ਪੌਂਚਾ। ਆ ਦੇਖੋ, ਆ ਜਿਹੜੀ ਸਿਲਾਈ ਹੈਗੀ ਆ ਬਾਅਦ ਚੋਂ ਆਪਾਂ ਉਧੇੜ ਵੀ ਸਕਦੇ ਆ। ਮੈਂ ਤਾਂ ਹਜੇ ਰੈਡੀ ਹੀ ਕੀਤੇ ਸੀ ਇਹ ਸੂਟ। ਮੈਂ ਪੌਂਚੇ ਥੋੜੇ ਜਿਹੇ ਡਿਜ਼ਾਈਨ ਵਾਲੇ ਰੱਖ ਲਏ ਆ ਔਰ ਸੂਟ ਜਿਹੜਾ ਹੈਗਾ ਉਹ ਤੇ ਬਸ ਲਟਕਣ ਵਾਲੀ ਲੇਸ ਲਗਾਈ ਹੈ, ਠੀਕ ਹੈ ਜੀ। ਤੇ ਆਹ ਸੂਟ ਪਹਿਲਾਂ ਮੈਂ ਦਿਖਾਇਆ ਵੀ ਹੋਇਆ ਵੀਡੀਓਜ਼ ਦੇ ਵਿੱਚ ਹਨਾ, ਤੇ ਇਹ ਹੁਣ ਰੈਡੀ ਹੋਇਆ, ਮੈਂ ਤੁਹਾਨੂੰ ਮੈਂ ਕਿਹਾ ਵੇਅਰ ਕਰਕੇ ਦਿਖਾ ਦੂੰਗੀ ਹਨਾ। ਤੇ ਦੇਖੋ ਜਿਹੜਾ ਆਹ ਸੂਟ ਹੈਗਾ ਹਨਾ ਵਾਈਟ ਵਾਲਾ, ਇਹਦੇ ਨਾਲ ਆਪਾਂ ਦੁਪੱਟੇ ਜਿਹੜੇ ਹੈਗੇ ਨੇ ਆਹ ਟਾਈ ਐਂਡ ਡਾਈ ਦਾ ਰੰਗਵਾਇਆ ਹੈਗਾ ਦੁਪੱਟਾ ਇਹਦੇ ਨਾਲ। ਤੇ ਜਿਹੜਾ ਆਹ ਵਾਲਾ ਗਾਜਰੀ ਸੂਟ ਸੀਗਾ ਆਹ ਵਾਲਾ, ਇਹਦੇ ਨਾਲ ਵੀ ਆਪਾਂ ਡਬਲ ਸ਼ੇਡ ਦਾ ਜਿਹੜਾ ਦੁਪੱਟਾ ਹੈਗਾ ਉਹ ਡਾਈ ਕਰਵਾਇਆ। ਆ ਦੇਖੋ ਇਹ ਜਿਹੜਾ ਹੈਗਾ ਕੋਟਾ ਡੋਰੀਆ ਦਾ ਦੁਪੱਟਾ ਹੈਗਾ ਤੇ ਨਾਲ ਜਿਹੜੀ ਹੈਗੀ ਆਪਾਂ ਨਾਲ ਹੀ ਇਹਦੇ ਲੇਸ ਜਿਹੜੀ ਹੈਗੀ ਆਪਾਂ ਉਹ ਐਡ ਕਰਤੀ, ਠੀਕ ਹੈ ਜੀ। ਮੈਂ ਕਿਹਾ ਤੁਹਾਨੂੰ ਮੈਂ ਇੱਕ ਵਾਰ ਥੋੜੇ ਜਿਹਾ ਵੇਅਰ ਕਰਕੇ ਦਿਖਾ ਦਣੀ ਆ ਤਾਂ ਕਿ ਤੁਹਾਨੂੰ ਲੁੱਕ ਦਾ ਜਿਹੜਾ ਹੈਗਾ ਉਹ ਪਤਾ ਚੱਲ ਜਾਵੇ ਵੀ ਕਿਵੇਂ ਦੀ ਲੁੱਕ ਆਉਂਦੀ ਹੈ, ਠੀਕ ਆ। ਤੇ ਲਓ ਜੀ, ਇਹ ਆਪਣਾ ਹੈਗਾ ਪਹਿਲਾ ਸੂਟ, ਠੀਕ ਆ। ਇਹਦੇ ਨਾਲ ਸ਼ਰਟ ਜਿਹੜੀ ਹੈਗੀ ਆ ਫਰਸ਼ੀ ਸਲਵਾਰ ਨਾਲ ਸ਼ਾਰਟ ਹੀ ਰੱਖੀ ਜਾਂਦੀ ਹੈਗੀ। ਇਹ ਮੇਰੀ ਜਿਹੜੀ ਸ਼ਰਟ ਹੈਗੀ ਆ ਇਹਦੀ ਲੈਂਥ ਹੈਗੀ ਆ ਸਾਰੀ ਚੌਂਤੀ ਜਾਂ ਪੈਂਤੀ ਇੰਚ ਹੋਊਗੀ, ਠੀਕ ਆ। ਉਹ ਤੁਸੀਂ ਆਪਣੀ ਹਾਈਟ ਦੇ ਹਿਸਾਬ ਨਾਲ ਦੇਖਣਾ, ਗੋਡਿਆਂ ਦੇ ਮਤਲਬ ਆਪਾਂ ਗੋਡਿਆਂ ਤੱਕ ਹੀ ਰੱਖਣੀ ਹੁੰਦੀ ਆ ਨਾ ਇਹਦੇ ਨਾਲ ਸ਼ਰਟ। ਚੌਂਤੀ ਜਾਂ ਪੈਂਤੀ ਇੰਚ ਇਹਦੀ ਲੈਂਥ ਹੋਊਗੀ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਆਪਾਂ ਦੋ ਰੰਗਾਂ ਦਾ ਜਿਹੜਾ ਹੈਗਾ ਡਾਈ ਕਰਵਾਇਆਗਾ, ਉਹ ਤੁਸੀਂ ਆਪ ਦੇਖ ਸਕਦੇ ਹੋ ਵੀ ਤੁਸੀਂ ਕਿਵੇਂ ਡਾਈ ਕਰਵਾਉਣਾ, ਠੀਕ ਹੈ ਜੀ। ਤੇ ਪੌਂਚਾ ਦੇਖੋ ਤੁਸੀਂ, ਇਹ ਮਤਲਬ ਫਰਸ਼ੀ ਸਲਵਾਰ ਇਹਨੂੰ ਤਾਂ ਹੀ ਬੋਲਦੀ ਹੈ ਜਿਹੜੀ ਫਰਸ਼ ਨਾਲ ਅਟੈਚ ਕਰਦੀ ਹੈ। ਜਿਹੜੀ ਜ਼ਿਆਦਾ ਮੈਨੂੰ ਲੱਗਦਾ ਵੀ ਭੈਣਾਂ ਨੂੰ ਮੇਨ ਤਾਂ ਪੌਂਚੇ ਦੀ ਹੀ ਲੁੱਕ ਦਾ ਹੋਣਾ ਹਨਾ, ਵੀ ਪੌਂਚਾ ਜਿਹੜਾ ਹੈਗਾ ਇਹਦਾ ਇਦਾਂ ਦੀ ਲੁੱਕ ਦਿੰਦਾ, ਠੀਕ ਹੈ ਜੀ। ਇੱਕ ਮਿੰਟ ਜੁੱਤੀ ਨਾਲ ਵੇਅਰ ਕਰਕੇ ਦਿਖਾਵਾਂ। ਹੁਣ ਜੇ ਕਈ ਵਾਰੀ ਛੋਟ ਆਪਾਂ ਹੀਲ ਨਹੀਂ ਪਹਿਨਣਾ ਪਸੰਦ ਕਰਦੇ, ਮੈਂ ਕਿਹਾ ਥੋੜੀ ਲੁੱਕ ਦਾ ਮੈਨੂੰ ਵੀ ਪਤਾ ਲੱਗ ਜੂ ਵੀ ਕੀ ਵੇਅਰ ਕਰਾਂ ਹਨਾ, ਵੀ ਇਹਦੇ ਨਾਲ ਮੈਨੂੰ ਜੁੱਤੀ ਵੇਅਰ ਕਰਨੀ ਚਾਹੀਦੀ ਹੈ ਜਾਂ ਮੈਨੂੰ ਹੁਣ ਦੇਖੋ ਤਿਉਹਾਰਾਂ ਦੇ ਸੀਜ਼ਨ 'ਚ ਮੈਂ ਤਾਂ ਮੈਂ ਕਿਹਾ ਟ੍ਰੈਂਡ ਦੇ ਅਕੋਰਡਿੰਗ ਹੀ ਪਾ ਕੇ ਦੇਖਾਂਗੇ ਸੂਟ। ਬੇਸ਼ੱਕ ਆਪਾਂ ਮੈਨੂੰ ਲੱਗਦਾ ਵੀ ਸ਼ਾਇਦ ਮੇਰੀ ਵੀ ਹਿੰਮਤ ਨਹੀਂ ਹੁੰਦੀ ਵੀ ਮੈਂ ਮਹਿੰਗੇ ਸੂਟਾਂ ਦੇ ਵਿੱਚ ਜਿਹੜੇ ਹੈਗੇ ਨੇ ਏਦਾਂ ਫਰਸ਼ੀ ਸਲਵਾਰਾਂ ਵਾਲੇ ਸੂਟ ਜਿਹੜੇ ਹੈਗੇ ਨੇ ਰੈਡੀ ਕਰ ਲਵਾਂ, ਹਨਾ। ਤੇ ਦੇਖੋ ਜੁੱਤੀ ਨਾਲ ਲੁੱਕ ਜਿਹੜੀ ਹੈਗੀ ਉਹ ਇਦਾਂ ਦੀ ਆਉਂਦੀ, ਠੀਕ ਹੈ ਜੀ। ਦੇਖੋ, ਠੀਕ ਹੈ। ਬਾਕੀ ਦੁਪੱਟੇ ਦੇ ਵਿੱਚ ਤਾਂ ਦੇਖੋ ਤੁਹਾਡੀ ਚੋਇਸ ਆ ਗਈ, ਦੁਪੱਟਾ ਜਿਹੜਾ ਹੈਗਾ ਕੋਟਾ ਡੋਰੀ ਵਾਲਾ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਅਗਲਾ ਸੂਟ ਜਿਹੜਾ ਹੈਗਾ ਵੇਅਰ ਕਰਕੇ ਦਿਖਾਉਣੀ ਆ। ਤੇ ਜਿਹੜਾ ਇਹਦਾ ਗਲੇ ਦਾ ਡਿਜ਼ਾਈਨ ਹੈਗਾ ਨਾ, ਉਹਦੀ ਵੀਡੀਓ ਜਿਹੜੀ ਹੈਗੀ ਆ ਉਹ ਮੈਂ ਚੈਨਲ ਤੇ ਪਾਉਂਗੀ ਪੱਕਾ, ਠੀਕ ਹੈ, ਕਿਉਂਕਿ ਉਹ ਵੀਡੀਓ ਜਿਹੜੀ ਹੈਗੀ ਆ ਮੈਂ ਐਡਿਟ ਕਰਨ ਵਾਲੀ ਰਹਿੰਦੀ ਆ ਤੇ ਉਹਦਾ ਡਿਜ਼ਾਈਨ ਜਿਹੜਾ ਹੈਗਾ ਮੈਂ ਪੱਕਾ ਪਾ ਦੂੰਗੀ। ਤੇ ਜਿਹੜੀਆਂ ਮੈਂ ਪਿੱਛੇ ਡਰੈਸਸ ਬਣਾਈਆਂ ਸੀ, ਮੈਨੂੰ ਬਹੁਤ ਭੈਣਾਂ ਨੇ ਕਿਹਾ ਵੀ ਤੁਸੀਂ ਦੀਦੀ ਉਹਦੀ ਵੀਡੀਓ ਪਾਓ। ਦੇਖੋ ਮੈਂ ਵੀਡੀਓ ਪਾਤੀ ਆ, ਤੁਸੀਂ ਜਾ ਕੇ ਦੇਖ ਲਓ, ਠੀਕ ਆ ਜੀ। ਉਹ ਮੈਂ ਫਰੋਕ ਸੂਟ ਦੇ ਨਾਂ ਤੇ ਪਾਈ ਆ ਵੀਡੀਓ। ਡਰੈਸ ਵੀ ਉਦਾਂ ਹੀ ਬਣਦੀ ਹੁੰਦੀ ਆ, ਫਰੋਕ ਸੂਟ ਵੀ ਉਦਾਂ ਹੀ ਬਣਦਾ ਹੁੰਦਾ ਬਾਕਸ ਪਲੇਟਡ ਪਾ ਕੇ, ਠੀਕ ਆ। ਫਰੋਕ ਸੂਟ ਦੀ ਸਟਿਚਿੰਗ ਔਰ ਕਟਿੰਗ ਮੈਂ ਦੋਨੋਂ ਪਾਤੀਆਂ, ਤੁਸੀਂ ਜਾ ਕੇ ਦੇਖ ਲਿਓ, ਠੀਕ ਹੈ। ਚਲੋ ਮੈਂ ਤੁਹਾਨੂੰ ਹੁਣ ਨੈਕਸਟ ਸੂਟ ਜਿਹੜਾ ਹੈਗਾ ਉਹ ਦਿਖਾਉਣੀ ਆ, ਠੀਕ ਹੈ। ਹਾਂਜੀ, ਇਹ ਹੈਗਾ ਆਪਣਾ ਦੂਸਰਾ ਸੂਟ, ਇਹਦੀ ਵੀ ਆਪਾਂ ਫਰਸ਼ੀ ਸਲਵਾਰ ਹੀ ਰੈਡੀ ਕੀਤੀ ਹੈਗੀ, ਠੀਕ ਆ। ਸ਼ਾਰਟ ਜਿਹੜੀ ਹੈਗੀ ਇਹਦੇ ਨਾਲ ਕੁੜਤੀ ਰੈਡੀ ਕੀਤੀ ਹੈ, ਜਿਵੇਂ ਆਪਾਂ ਫਸਟ ਵਾਲੇ ਸੂਟ ਦੀ ਕੀਤੀ ਸੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆਗਾ ਵੀ ਮੈਂ ਟ੍ਰੈਂਡ ਦੇ ਅਕੋਰਡਿੰਗ ਸੂਟ ਵੇਅਰ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਮਹਿੰਗੇ ਸੂਟਾਂ ਤੇ ਪਹਿਲਾਂ ਨਾ ਟਰਾਈ ਕਰਕੇ ਵੀ ਮੇਰੇ ਜੱਚਦਾ ਜਾਂ ਨਹੀਂ ਜੱਚਦਾ, ਇਸ ਲਈ ਮੈਂ ਸਸਤੇ ਸੂਟਾਂ ਤੇ ਰੈਡੀ ਕਰਕੇ ਦੇਖਿਆ, ਠੀਕ ਆ। ਉਸ ਤੋਂ ਬਾਅਦ ਆਪਾਂ ਕਿਸੇ ਮਹਿੰਗੇ ਸੂਟ ਤੇ ਬਣਾਵਾਂਗੇ, ਠੀਕ ਹੈ ਜੀ। ਤੇ ਇਹਦੇ ਦੇਖੋ ਆਪਾਂ ਮਜੰਟਾ ਕਲਰ ਦੀ ਪੱਟੀ ਜਿਹੜੀ ਹੈਗੀ ਆ ਉਹਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ, ਠੀਕ ਹੈ ਜੀ। ਪਲੇਨ ਪੱਟੀ ਲਗਾਈ ਆ ਤੇ ਘੇਰੇ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਲੇਸ ਪਿੰਕ ਕਲਰ ਦੀ ਹੈਗੀ ਆ ਜਿਹੜੀ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਆ, ਠੀਕ ਹੈ। ਤੇ ਪੌਂਚਿਆਂ ਦੇ ਉੱਪਰ ਵੀ ਆਪਾਂ ਡਿਜ਼ਾਈਨਿੰਗ ਜਿਹੜੀ ਹੈਗੀ ਆ ਉਹ ਸੇਮ ਹੀ ਰੱਖੀ ਆ, ਠੀਕ ਹੈ ਜੀ। ਇਹ ਤੁਸੀਂ ਇੰਸਟਾਗ੍ਰਾਮ ਤੇ ਦੇਖਿਓ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਇਦਾਂ ਦੇ ਸੂਟ। ਇਹ ਜਿਹੜੀ ਪੱਟੀ ਹੈਗੀ ਆ ਤੁਸੀਂ ਇਹਨੂੰ ਤਿੰਨ ਚਾਰ ਇੰਚ ਤੱਕ ਵੀ ਚੌੜਾ ਲਗਾ ਸਕਦੇ ਹੋਗੇ, ਠੀਕ ਆ। ਮਤਲਬ ਚਾਰ ਇੰਚ ਚੌੜੀ ਵੀ ਲੱਗਦੀ ਆ ਇਹ ਪੱਟੀ, ਉਹ ਵੀ ਜ਼ਿਆਦਾ ਸੋਹਣੀ ਲੱਗਦੀ ਆ। ਬਸ ਮੇਰੇ ਕੋਲੇ ਫਿਲਹਾਲ ਇੰਨੀ ਕੁ ਹੀ ਪੱਟੀ ਸੀਗੀ ਇਹ, ਫਿਰ ਮੈਂ ਉਹੀ ਯੂਜ਼ ਕਰ ਲਈ। ਇਹ ਮੇਰਾ ਇੱਕ ਪੁਰਾਣਾ ਦੁਪੱਟਾ ਪਿਆ ਸੀਗਾ, ਮੈਂ ਉਹਦੇ ਉੱਤੋਂ ਇਹ ਪੱਟੀ ਉਤਾਰ ਕੇ ਆਪਣੇ ਸੂਟ ਤੇ ਡਿਜ਼ਾਈਨ ਕੀਤਾ, ਠੀਕ ਆ। ਇਸ ਸੂਟ ਤੇ ਵੀ ਮੈਂ ਕੁਝ ਜ਼ਿਆਦਾ ਮਤਲਬ ਖਰਚਾ ਨਹੀਂ ਕੀਤਾ ਹੈਗਾ, ਸਿਰਫ ਇਹ ਵਾਲੀ ਲੇਸ ਜਿਹੜੀ ਹੈਗੀ ਆ ਦਸ ਪੰਦਰਾਂ ਰੁਪਏ ਮੀਟਰ ਵਾਲੀ ਉਹ ਲੈ ਕੇ ਐਡ ਕੀਤੀ ਆ। ਬਾਕੀ ਜਿਹੜੀ ਪੱਟੀ ਹੈਗੀ ਉਹ ਮੇਰੇ ਕੋਲੇ ਪੁਰਾਣਾ ਇੱਕ ਦੁਪੱਟਾ ਪਿਆ ਸੀ, ਮੈਂ ਉਹਦੇ ਉੱਪਰੋਂ ਉਤਾਰ ਕੇ ਇਹਦੇ ਉੱਪਰ ਡਿਜ਼ਾਈਨਿੰਗ ਕਰਤੀ। ਤੇ ਜਿਹੜਾ ਦੁਪੱਟਾ ਹੈਗਾ ਸੀ ਇਹ ਵੀ ਮੇਰੇ ਕੋਲ ਘਰ ਹੀ ਪਿਆ ਸੀਗਾ, ਕੁਦਰਤੀ ਇਹਦੇ ਉੱਪਰ ਜਿਹੜੀਆਂ ਦੋਨੋਂ ਕਲਰ ਦੀਆਂ ਪੱਟੀਆਂ ਲੱਗੀਆਂ ਹੋਈਆਂ ਸੀ, ਔਰੇਂਜ ਔਰ ਮਜੰਟਾ, ਇਸੇ ਲਈ ਮੈਂ ਇਹਦੇ ਨਾਲ ਵੀ ਦੁਪੱਟਾ ਜਿਹੜਾ ਹੈਗਾ ਉਹ ਡਾਈ ਨਹੀਂ ਕਰਵਾਇਆ ਹੈਗਾ, ਠੀਕ ਹੈ ਜੀ। ਇਹਦੀਆਂ ਬਾਹਾਂ ਜਿਹੜੀਆਂ ਹੈਗੀਆਂ ਆਪਾਂ ਪਾਕਿਸਤਾਨੀ ਸਟਾਈਲ ਦੇ ਵਿੱਚ ਰੱਖੀਆਂ ਨੇ ਔਰ ਨੈਕ ਜਿਹੜਾ ਹੈਗਾ ਉਹ ਮੈਂ ਇਸ ਤਰੀਕੇ ਨਾਲ ਇਹਦਾ ਬਣਾਇਆ, ਤੁਸੀਂ ਦੇਖ ਲਓ। ਜਿਹੜੀ ਨੈਕ ਦੀ ਵੀਡੀਓ ਹੈਗੀ ਆ ਮੈਂ ਸਟਿਚਿੰਗ ਵਾਲੇ ਚੈਨਲ ਤੇ ਪਾਉਂਗੀ, ਇਹਦੀ ਵੀਡੀਓ ਜਿਹੜੀ ਹੈਗੀ ਆ ਬਸ ਐਡਿਟ ਕਰਨ ਵਾਲੀ ਰਹਿੰਦੀ ਆ, ਉਹ ਤੁਸੀਂ ਦੇਖ ਲਿਓ, ਠੀਕ ਹੈ ਜੀ। ਜਿਹੜੀਆਂ ਭੈਣਾਂ ਪਿੱਛੇ ਮੈਂ ਵੀਡੀਓ 'ਚ ਡਰੈਸਸ ਦਿਖਾਈਆਂ ਨੇ ਉਹ ਵੀਡੀਓ ਦੇਖਣਾ ਚਾਹੁੰਦੀਆਂ ਨੇ ਤਾਂ ਉਹ ਵੀ ਸਟਿਚਿੰਗ ਦੇ ਚੈਨਲ ਤੇ ਜਾ ਕੇ ਦੇਖ ਲਓ। ਬਸ ਤੁਸੀਂ ਫਰੋਕ ਸਟਾਈਲ ਸੂਟ ਆਪਾਂ ਕਿੱਦਾਂ ਤਿਆਰ ਕਰਨਾ ਉਹ ਤੇ ਮੇਰੇ ਚੈਨਲ ਤੇ ਪਾਈ ਹੋਈ ਹੈ ਇਸ ਨਾਮ ਤੇ, ਠੀਕ ਹੈ ਜੀ।
ਤੇ ਇਹਦੀ ਵੀ ਜਿਹੜੀ ਲੈਂਥ ਹੈਗੀ ਆ ਸੂਟ ਦੀ ਆਪਾਂ ਚੌਂਤੀ ਪੈਂਤੀ ਇੰਚ ਰੱਖੀ ਆ, ਠੀਕ ਆ। ਤੇ ਦੇਖੋ ਇਹਦਾ ਪੌਂਚਾ ਜਿਹੜਾ ਹੈਗਾ ਆਪਾਂ ਲਗਭਗ ਆਪਾਂ ਦਸ ਇੰਚ ਰੱਖਿਆ, ਠੀਕ ਆ। ਇਹਨੂੰ ਜਿਹੜਾ ਹੈਗਾ ਆਪਾਂ ਪੈਰ ਤੇ ਡਿੱਗਦੇ ਹੋਏ ਹੀ ਰੱਖਣਾ, ਠੀਕ ਹੈ, ਇਦਾਂ। ਬਾਕੀ ਤਾਂ ਦੇਖੋ ਇਦਾਂ ਉੱਚਾ ਵੀ ਰੱਖੀ ਜਾਂਦੀਆਂ ਨੇਗੀਆਂ ਕੁੜੀਆਂ, ਬਾਕੀ ਆਪਣੀ ਆਪਣੀ ਚੋਇਸ ਆ, ਠੀਕ ਹੈ ਜੀ। ਹੁਣ ਇਹ ਜਿਹੜੇ ਉੱਚ ਮਤਲਬ ਸ਼ਾਰਟ ਕੁੜਤੀਆਂ ਵਾਲੇ ਸੂਟ ਨੇ, ਇਹਦੇ ਵਿੱਚ ਤੁਹਾਡੀ ਹਾਈਟ ਵੀ ਥੋੜੀ ਜਿਹੀ ਛੋਟੀ ਲੱਗੂਗੀ ਔਰ ਤੁਸੀਂ ਥੋੜੇ ਜਿਹੇ ਹੈਲਦੀ ਵੀ ਲੱਗੋਗੇ, ਮਤਲਬ ਕਿ ਮੋਟੇ ਲੱਗੋਗੇ, ਹਨਾ, ਥੋੜੇ ਜਿਹੇ। ਹੁਣ ਦੇਖੋ ਇਹ ਵੀ ਹੁੰਦਾ, ਜੇ ਆਪਾਂ ਲੌਂਗ ਸੂਟ ਵੇਅਰ ਕਰਦੇ ਆ ਤਾਂ ਆਪਾਂ ਲੰਬੇ ਲੱਗਦੇ ਆ, ਜੇ ਆਪਾਂ ਥੋੜਾ ਜਿਹਾ ਸੂਟ ਜਿਹੜਾ ਹੈਗਾ ਉਹ ਸ਼ਾਰਟ ਵੇਅਰ ਕਰਦੇ ਤਾਂ ਆਪਾਂ ਥੋੜੇ ਜਿਹੇ ਛੋਟੇ ਵੀ ਲੱਗਦੇ ਆਂਗੇ, ਠੀਕ ਆ, ਥੋੜੇ ਜਿਹੇ ਮੋਟੇ ਵੀ ਲੱਗਦੇ ਆ, ਠੀਕ ਆ। ਇਹ ਤੁਸੀਂ ਧਿਆਨ ਰੱਖ ਲਿਓ, ਠੀਕ ਹੈ, ਸੂਟ ਦਾ। ਪਹਿਲਾਂ ਮੈਂ ਸੋਚਦੀ ਸੀ ਮੈਜੈਂਟਾ ਕਲਰ ਦਾ ਦੁਪੱਟਾ ਇਹਦੇ ਨਾਲ ਡਾਈ ਕਰਵਾਉਂਗੀ, ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਜੋ ਆਪਣੇ ਕੋਲ ਹੈਗਾ ਆਪਾਂ ਉਹੀ ਕਰਾਂਗੇ, ਹਨਾ, ਵੀ ਇੱਕ ਆਪਾਂ ਸ਼ੌਂਕ ਹੀ ਪੂਰਾ ਕਰਨਾਗਾ। ਤੇ ਮੈਂ ਇਹ ਔਰੰਜ ਕਲਰ ਦਾ ਦੁਪੱਟਾ ਜਿਹੜਾ ਹੈਗਾ ਇਹੀ ਲਵਾਂਗੀ ਨਾਲ, ਕਿਉਂਕਿ ਇਹ ਤੇ ਪੱਟੀ ਜਿਹੜੀ ਹੈਗੀ ਆ ਉਹ ਸੇਮ ਕਲਰ ਦੀ ਹੀ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਤੀਸਰਾ ਸੂਟ ਦਿਖਾਉਣੇ। ਹਾਂਜੀ, ਇਹ ਹੈ ਜੀ ਆਪਣਾ ਤੀਸਰਾ ਸੂਟ, ਠੀਕ ਹੈ। ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਆਪਾਂ ਡਿਜ਼ਾਈਨਿੰਗ ਮੈਂ ਤੁਹਾਨੂੰ ਦੱਸਿਆ ਮੈਂ ਤਾਂ ਹੀ ਜ਼ਿਆਦਾ ਨਹੀਂ ਕੀਤੀ ਕਿਉਂਕਿ ਨਾ ਵਾਈਟ ਦਾ ਪਤਾ ਨਹੀਂ ਲੱਗ ਰਿਹਾ ਸੀ, ਆਪਾਂ ਵਾਈਟ ਦੀ ਹੀ ਕਰ ਸਕਦੇ ਸੀ, ਹਨਾ। ਇਹਦੇ ਵਿੱਚ ਡਿਜ਼ਾਈਨਿੰਗ ਜ਼ਿਆਦਾ ਡਾਰਕ ਕਲਰ ਦੀ ਕਰਦੇ ਤਾਂ ਉਹਦਾ ਜਚਣਾ ਨਹੀਂ ਸੀਗਾ, ਹਨਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਸਿੰਪਲ ਜਿਹੜਾ ਹੈਗਾ ਘੇਰੇ ਤੇ ਆਪਾਂ ਇਦਾਂ ਆ ਲੱਟੂਆਂ ਜਿਹੀ ਵਾਲੀ ਲੈਸ ਜਿਹੜੀ ਹੈਗੀ ਆ ਉਹ ਲਗਾਈ ਹੈ, ਠੀਕ ਹੈ ਜੀ। ਤੇ ਪਾਕਿਸਤਾਨੀ ਬਾਹਾਂ ਰੱਖੀਆਂ ਨੇ, ਡਬਲ ਜਿਹੜੀ ਹੈਗੀ ਆਪਾਂ ਲੇਸ ਕੱਢੀ ਹੈ ਇਹਦੇ ਵਿੱਚ, ਠੀਕ ਹੈ। ਇੱਥੇ ਆਪਾਂ ਜਿਹੜੀ ਹੈਗੀ ਆਪਾਂ ਕੱਟ ਵਰਕ ਵਾਲੀ ਲੇਸ ਕੱਢੀ ਹੈ ਤੇ ਇੱਥੇ ਜਿਹੜੀ ਹੈਗੀ ਆਪਾਂ ਆਹ ਲਟਕਣ ਵਾਲੀ, ਠੀਕ ਹੈ ਜੀ। ਤੇ ਇਹਦੀ ਇਹ ਦੁਪੱਟਾ ਵੀ ਜਿਹੜਾ ਹੈਗਾ ਸੀ ਮੇਰੇ ਕੋਲੇ ਆਲਰੇਡੀ ਪਿਆ ਸੀਗਾ, ਇਸ ਲਈ ਮੈਂ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਉਹ ਡਾਈ ਨਹੀਂ ਕਰਵਾਇਆ ਹੈਗਾ, ਠੀਕ ਹੈ। ਇਹ ਮੇਰੇ ਦੋ ਸੂਟਾਂ ਨਾਲ ਚੱਲ ਜਾਂਦਾ ਦੁਪੱਟਾ, ਠੀਕ ਹੈ ਜੀ। ਹੁਣ ਮੈਨੂੰ ਇਹ ਹੁੰਦਾ ਵੀ ਚਲੋ ਜਿੰਨੇ ਕੁ ਪ੍ਰਾਈਸ ਦੇ ਸੂਟ ਨੇ ਮੈਂ ਉਹਨਾਂ ਤੇ ਖਰਚਾ ਵੀ ਜਿਹੜਾ ਹੈਗਾ ਉਨਾ ਕੁ ਕਰਾਂ ਤੇ ਲੁੱਕ ਵੀ ਵਧੀਆ ਦੇ ਦੇਵਾਂ, ਠੀਕ ਹੈ ਜੀ। ਤੇ ਇਹਦੇ ਤੇ ਲੇਸ ਜਿਹੜੀ ਹੈਗੀ ਆ ਪਹਿਲਾਂ ਹੀ ਦੁਪੱਟੇ ਤੇ ਲੱਗੀ ਹੋਈ ਸੀਗੀ, ਠੀਕ ਹੈ। ਤੇ ਇਹਨੂੰ ਤੁਸੀਂ ਹੀਲ ਨਾਲ ਵੀ ਵੇਅਰ ਕਰ ਸਕਦੇ ਹੋ, ਜੁੱਤੀ ਨਾਲ ਵੀ ਵੇਅਰ ਕਰ ਸਕਦੇ ਹੋਗੇ, ਠੀਕ ਆ। ਤੇ ਬਸ ਸਲਵਾਰ ਜਿਹੜੀ ਹੈਗੀ ਤੁਸੀਂ ਉਹੀ ਦੋ ਢਾਈ ਇੰਚ ਜਿਹੜੀ ਹੈਗੀ ਜ਼ਿਆਦਾ ਰੱਖ ਲੈਣੀ, ਠੀਕ ਹੈ ਜੀ। ਦੇਖੋ ਹੁਣ ਪੌਂਚਿਆਂ ਤੇ ਜਿਵੇਂ ਹੁਣ ਮੈਂ ਵਾਈਟ ਕਲਰ ਦਾ ਐਡ ਕੀਤਾ ਪਰ ਉਹ ਇਹਦਾ ਜ਼ਿਆਦਾ ਦਿਖ ਨਹੀਂ ਰਿਹਾ ਹੈਗਾ, ਹਨਾ। ਇਸੇ ਕਰਕੇ ਫਿਰ ਮੈਂ ਸੋਚਿਆ, ਮੈਂ ਕਿਹਾ ਜ਼ਿਆਦਾ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਵਾਈਟ ਕਲਰ ਦਾ ਕੋਈ ਕੁਛ ਐਡ ਕਰਨ ਦਾ, ਠੀਕ ਹੈ ਜੀ। ਪਰ ਇਹ ਹੈ ਵੀ ਜਿਹੜੀ ਇਹ ਲਟਕਣ ਵਾਲੀ ਲੇਸ ਹੈਗੀ ਆ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲੀ ਹੋਈ ਆ। ਇਹਦੀ ਵੀ ਲੈਂਥ ਜਿਹੜੀ ਹੈਗੀ ਆਪਾਂ ਚੌਂਤੀ ਪੈਂਤੀ ਇੰਚ ਹੀ ਰੱਖੀ ਹੈ, ਠੀਕ ਹੈ ਜੀ। ਤੇ ਦੇਖ ਲਓ ਤੁਸੀਂ। ਹਾਂਜੀ, ਇਹ ਹੈਗਾ ਆਪਣਾ ਨੈਕਸਟ ਸੂਟ ਹੈ। ਇਹ ਸੂਟ ਜਿਹੜਾ ਹੈਗਾ ਆਪਾਂ ਇਹਦਾ ਹੈਂਡ ਵਰਕ ਘਰੇ ਹੀ ਕੀਤਾ ਸੀਗਾ ਮੈਂ ਖੁਦ ਹੀ, ਇਹਦੀ ਮੈਂ ਵੀਡੀਓ ਵੀ ਪਾਈ ਹੋਈ ਆ ਵੀ ਆਪਾਂ ਹੈਂਡ ਵਰਕ ਜਿਹੜਾ ਹੈਗਾ ਇਹਦਾ ਕਿਸ ਤਰੀਕੇ ਨਾਲ ਕਰ ਸਕਦੇ ਆਂਗੇ ਘਰ ਦੇ ਵਿੱਚ, ਠੀਕ ਹੈ ਜੀ। ਤੇ ਮੈਂ ਹੁਣ ਇਹ ਵੇਅਰ ਹੁਣ ਕੀਤਾ, ਪਰ ਸੂਟ ਮੈਂ ਵੈਸੇ ਰੈਡੀ ਕਰਕੇ ਹੀ ਦਿਖਾਇਆ ਸੀ ਉਦਾਂ ਤੁਹਾਨੂੰ। ਮੈਂ ਕਿਹਾ ਚਲੋ ਤੁਹਾਨੂੰ ਲੁੱਕ ਦਾ ਵੀ ਪਤਾ ਲੱਗ ਜੂਗਾ, ਠੀਕ ਹੈ, ਵੀ ਕਿੱਦਾਂ ਦੀ ਲੱਗਦੀ ਹੈ। ਇਹ ਸੂਟ ਦੀ ਆਪਾਂ ਫਰਸ਼ੀ ਸਲਵਾਰ ਤਾਂ ਨਹੀਂ ਬਣਾਈ ਹੈਗੀ, ਵੈਸੇ ਹੀ ਮੈਂ ਕਿਹਾ ਚਲੋ ਤੁਹਾਨੂੰ ਜਿਵੇਂ ਅੱਜ ਕੱਲ ਹੈਂਡ ਵਰਕ ਦੇ ਸੂਟਾਂ ਦਾ ਬਹੁਤ ਟ੍ਰੈਂਡ ਹੋਇਆ, ਤੁਹਾਨੂੰ ਲੁੱਕ ਦਾ ਪਤਾ ਲੱਗ ਜੂਗਾ ਵੀ ਹੈਂਡ ਵਰਕ ਦੇ ਸੂਟ ਕਿਵੇਂ ਲੱਗਦੇ ਨੇਗੇ। ਇਹਦੀ ਕੁੜਤੀ ਜਿਹੜੀ ਹੈਗੀ ਆਪਾਂ ਲੌਂਗ ਹੀ ਰੱਖੀ ਆ, ਠੀਕ ਹੈ। ਇਹਦੇ ਨਾਲ ਟਾਈ ਐਂਡ ਡਾਈ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਉਹ ਡਾਈ ਕਰਵਾਇਆ। ਹੁਣ ਜਿਹੜੇ ਜਿਹੜੇ ਕਲਰ ਦੇ ਆਪਾਂ ਫਲਾਵਰ ਪਾਏ ਸੀ ਨਾ, ਉਸ ਕਲਰ ਦਾ ਹੀ ਜਿਹੜਾ ਹੈਗਾ ਆਪਾਂ ਦੁਪੱਟਾ ਡਾਈ ਕਰਵਾ ਲਿਆ, ਠੀਕ ਹੈ ਜੀ। ਫੋਰ ਸਾਈਡ ਜਿਹੜੀ ਹੈਗੀ ਦੁਪੱਟੇ ਦੇ ਉੱਪਰ ਲੇਸ ਦੇਤੀ ਆਪਾਂ ਇਸ ਤਰੀਕੇ ਨਾਲ, ਠੀਕ ਹੈ। ਮੈਨੂੰ ਤਾਂ ਬੜਾ ਸ਼ੌਂਕ ਆ ਟਾਈ ਐਂਡ ਡਾਈ ਦੇ ਦੁਪੱਟੇ ਲੈਣ ਦਾ, ਠੀਕ ਹੈ। ਜੇ ਕੋਈ ਭੈਣ ਇਹਦੀ ਵੀਡੀਓ ਦੇਖਣਾ ਚਾਹੁੰਦੀ ਆ ਤਾਂ ਪਿੱਛੇ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਹਨਾ। ਸਕਰੋਲ ਕਰਕੇ ਥੋੜਾ ਜਿਹਾ ਦੇਖ ਲਿਆ ਕਰੋ ਚੈਨਲ ਤੇ, ਤੇ ਪੰਜ ਸੱਤ ਵੀਡੀਓ ਲੰਘਣ ਤੋਂ ਬਾਅਦ ਵੀਡੀਓ ਜਿਹੜੀ ਹੈਗੀ ਤੁਹਾਨੂੰ ਮਿਲ ਜੂਗੀ ਉਹ, ਕਿਉਂਕਿ ਇਸੇ ਸੂਟ ਦੀ ਜਿਹੜੀ ਹੈਗੀ ਆ ਮੈਂ ਥੰਬਨੇਲ ਦੇ ਵਿੱਚ ਫੋਟੋ ਵੀ ਲਾਈ ਹੋਈ ਆ, ਤੁਹਾਨੂੰ ਆਸਾਨੀ ਦੇ ਨਾਲ ਇਹ ਵੀਡੀਓ ਮਿਲ ਜੂਗੀ ਵੀ ਕਿਸ ਤਰੀਕੇ ਨਾਲ ਆਪਾਂ ਸੂਟ ਜਿਹੜਾ ਹੈਗਾ ਇਹ ਘਰੇ ਰੈਡੀ ਕਰ ਸਕਦੇ ਹਾਂ, ਠੀਕ ਆ। ਤੇ ਇਹਦੇ ਆਪਾਂ ਘੇਰੇ ਦੇ ਉੱਪਰ ਇਸ ਤਰੀਕੇ ਨਾਲ ਫਲਾਵਰ ਪਾਏ ਸੀਗੇ, ਦੇਖੋ ਇਹ ਘੇਰੇ ਦੇ ਉੱਪਰ ਫਲਾਵਰ ਪਾਏ ਨੇ ਆਪਾਂ ਨੇ, ਤੇ ਫੋਰ ਸਾਈਡ ਮਤਲਬ ਥ੍ਰੀ ਸਾਈਡ ਆਪਾਂ ਇਹਦੇ ਹੈਗਾ ਏਦਾਂ ਆ ਵਾਲੀ ਕੀਤਾ ਵਰਕ, ਠੀਕ ਹੈ ਜੀ। ਤੇ ਆ ਦੇਖੋ, ਠੀਕ ਆ। ਇਹਦੇ ਨਾ ਸਲਵਾਰ ਤੇ ਵੀ ਮੈਂ ਵਰਕ ਕਰਨਾ ਸੀ, ਪਰ ਮੈਨੂੰ ਟਾਈਮ ਨਹੀਂ ਲੱਗਿਆ ਸਲਵਾਰ ਤੇ ਵਰਕ ਕਰਨ ਦਾ, ਕਿਉਂਕਿ ਕੰਮ ਵੀ ਦੇਖੋ ਬਹੁਤ ਜ਼ਿਆਦਾ ਹੁੰਦਾਗਾ, ਹਨਾ। ਤੇ ਉੱਪਰੋਂ ਜੇ ਆਪਾਂ ਏਦਾਂ ਹੈਂਡ ਵਰਕ ਦਾ ਕੋਈ ਸੂਟ ਸਟਾਰਟ ਕਰ ਲਈਏ ਤਾਂ ਤਾਂ ਫਿਰ ਹੋਰ ਵੀ ਉਹ ਹੁੰਦਾ, ਫਿਰ ਕੰਮ ਰੁਕ ਜਾਂਦਾ। ਫਿਰ ਮੇਰੇ ਕੋਲ ਜਿੰਨਾ ਕੁ ਹੋਇਆ ਫਿਰ ਮੈਂ ਕਰ ਲਿਆ, ਠੀਕ ਹੈ ਜੀ। ਬਸ ਮੈਂ ਤੁਹਾਨੂੰ ਲੁੱਕ ਦਿਖਾਉਣੀ ਸੀ ਇਹਦੀ ਵੀ ਜੇ ਹੈਂਡ ਵਰਕ ਦਾ ਤੁਸੀਂ ਸੂਟ ਘਰੇ ਰੈਡੀ ਕਰਦੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਰੈਡੀ ਕਰ ਸਕਦੇ ਹੋ, ਠੀਕ ਆ। ਤੇ ਮਤਲਬ ਥੋੜਾ ਆਈਡੀਆ ਮਿਲ ਜਾਂਦਾ ਵੀ ਆਪਾਂ ਦੁਪੱਟਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਡਾਈ ਕਰਵਾਉਣਾ। ਇਹਦਾ ਸਲਵਾਰ ਦਾ ਪੌਂਚਾ ਜਿਹੜਾ ਹੈਗਾ ਮੈਂ ਨਾਰਮਲ ਹੀ ਰੱਖਿਆ ਸਾਢੇ ਸੱਤ ਇੰਚ, ਠੀਕ ਹੈ ਜੀ। ਤੇ ਹੁਣ ਇੱਕ ਆ ਮੇਰਾ ਸੂਟ ਹੈ, ਇਹ ਵੀ ਮੈਂ ਢਾਈ ਸੌ ਰੁਪਏ ਦਾ ਪੀਸ ਲੈ ਕੇ ਜਿਹੜਾ ਹੈਗਾ ਰੈਡੀ ਕੀਤਾ ਸੀ। ਇਹਨੂੰ ਮੈਂ ਡਿਜ਼ਾਈਨ ਤਾਂ ਨਹੀਂ ਜ਼ਿਆਦਾ ਕੀਤਾ ਕਿਉਂਕਿ ਆਲਰੇਡੀ ਇਹਦੇ ਵਿੱਚ ਬਹੁਤ ਜ਼ਿਆਦਾ ਫਲਾਵਰ ਸੀਗੇ, ਤੇ ਜਦੋਂ ਏਦਾਂ ਫਲਾਵਰ ਹੁੰਦੇ ਫਿਰ ਜ਼ਿਆਦਾ ਡਿਜ਼ਾਈਨਿੰਗ ਦਿਖਦੀ ਵੀ ਨਹੀਂ ਹੁੰਦੀ ਹੈਗੀ ਸੂਟ ਦੇ ਵਿੱਚ। ਤੇ ਇਹਦੇ ਵਿੱਚ ਆਪਾਂ ਵੀ ਨੈਕ ਜਿਹੜਾ ਹੈਗਾ ਬਸ ਵੀ ਨੈਕ ਰੱਖ ਕੇ ਤੇ ਆਪਾਂ ਇਸ ਤਰੀਕੇ ਨਾਲ ਕੱਟ ਵਰਕ ਵਾਲੀ ਜਿਹੜੀ ਲੇਸ ਹੈਗੀ ਇਹਦੇ ਵਿੱਚ ਐਡ ਕਰਤੀ, ਠੀਕ ਹੈ ਜੀ। ਤੇ ਇਹਦੀਆਂ ਆਪਾਂ ਬਾਹਾਂ ਪਾਕਿਸਤਾਨੀ ਸਟਾਈਲ 'ਚ ਰੱਖੀਆਂ ਨੇ, ਤੇ ਇਹ ਸੂਟ ਜਿਹੜਾ ਹੈਗਾ ਏਦਾਂ ਲੁੱਕ ਦਿੰਦਾ। ਤੇ ਬਸ ਇਹਦੇ ਨਾਲ ਵੀ ਜਿਹੜਾ ਹੈਗਾ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਜਿਹੜਾ ਹੈਗਾ ਉਹ ਕਰਵਾ ਲਿਆ, ਠੀਕ ਹੈ। ਆ ਦੇਖੋ, ਸਾਰੇ ਕਲਰ ਜਿਹੜੇ ਹੈਗੇ ਨੇ ਆਪਾਂ ਦੁਪੱਟੇ ਦੇ ਵਿੱਚ ਪਵਾ ਲਿਆ ਉਹ। ਇਹਦੇ ਵਿੱਚ ਤਾਂ ਕੋਈ ਇੰਨਾ ਹੈ ਨਹੀਂਗਾ ਖਾਸ ਦਿਖਾਉਣ ਵਾਲਾ, ਬਾਕੀ ਜਿਹੜੇ ਦੂਸਰੇ ਸੀਗੇ ਉਹ ਤੁਹਾਨੂੰ ਪਤਾ ਚੱਲ ਗਈ ਚੱਲ ਹੀ ਗਿਆ ਹੋਣਾ। ਫਰਸ਼ੀ ਸਲਵਾਰ ਵਾਲੇ ਸੂਟਾਂ ਦਾ ਮੈਨੂੰ ਇਹ ਸੀਗਾ ਵੀ ਚਲੋ ਭੈਣਾਂ ਨੂੰ ਪਤਾ ਲੱਗ ਜੇ ਵੀ ਹਨਾ ਲੁੱਕ ਕਿੱਦਾਂ ਦੀ ਆਉਂਦੀ ਹੈਗੀ, ਕਿਉਂਕਿ ਦੇਖੋ ਜਦੋਂ ਆਪਾਂ ਸਸਤੇ ਕੱਪੜੇ ਦੇ ਉੱਪਰ ਟਰਾਈ ਕਰਦੇ ਆ ਨਾ ਪਹਿਲਾਂ, ਫਿਰ ਆਪਾਂ ਨੂੰ ਮਹਿੰਗੇ ਕੱਪੜੇ ਦੇ ਉੱਪਰ ਬਣਾਉਣ ਲੱਗੇ ਡਰ ਨਹੀਂ ਲੱਗਦਾ ਹੈਗਾ, ਹਨਾ। ਨਹੀਂ ਤਾਂ ਦੇਖੋ ਮੇਰੀ ਵੀ ਆਦਤ ਹੁੰਦੀ ਹੈ, ਜਦੋਂ ਮਹਿੰਗਾ ਸੂਟ ਹੁੰਦਾ ਮੈਂ ਜਿਹੜਾ ਟ੍ਰੈਂਡ ਦੇ ਅਕੋਰਡਿੰਗ ਚੱਲਦਾ ਹੋਵੇ ਨਾ, ਮੈਂ ਬਹੁਤ ਹੀ ਸੋਚ ਸਮਝ ਕੇ ਉਸ ਚੀਜ਼ ਨੂੰ ਰੈਡੀ ਕਰਦੀ ਆ ਵੀ ਪਤਾ ਨਹੀਂ ਆਪਣੇ ਤੇ ਜਚਣੀ ਆ ਉਹ ਚੀਜ਼ ਜਾਂ ਨਹੀਂ ਜਚਣੀ ਆ। ਜਦੋਂ ਆਪਾਂ ਨੂੰ ਸਸਤੇ ਕੱਪੜੇ ਤੇ ਰੈਡੀ ਕਰਕੇ ਪਤਾ ਚੱਲ ਜਾਂਦਾ ਵੀ ਚਲੋ ਆਪਣੇ ਇਹ ਚੀਜ਼ ਅੱਛੀ ਲੱਗ ਰਹੀ ਹੈ, ਪਾਈ ਹੋਈ ਵਧੀਆ ਲੱਗ ਰਹੀ ਹੈਗੀ, ਹਨਾ, ਫਿਰ ਆਪਾਂ ਉਹਨੂੰ ਮਹਿੰਗੇ ਸੂਟ ਤੇ ਵੀ ਟਰਾਈ ਕਰ ਸਕਦੇ ਆਂਗੇ। ਹੁਣ ਜਿਵੇਂ ਮੈਂ ਤਾਂ ਦੇਖੋ ਸੌ ਸੌ ਰੁਪਏ ਦੇ ਹੀ ਪੀਸ ਲਏ ਸੀ, ਦੁਪੱਟੇ ਜਿਹੜੇ ਹੈਗੇ ਸੀ ਆਲਰੇਡੀ ਮੇਰੇ ਕੋਲ ਸਾਰੇ ਘਰ ਹੀ ਇੱਕ ਤਰ੍ਹਾਂ ਨਾਲ ਮਿਲ ਗਏ ਮੈਨੂੰ। ਇੱਕ ਅੱਧਾ ਦੁਪੱਟਾ ਜਿਹੜਾ ਮੈਨੂੰ ਡਾਈ ਕਰਵਾਉਣਾ ਪਿਆ ਹੋਊਗਾ, ਇੱਕ ਸੂਟ ਨਾਲ ਮੈਂ ਡਾਈ ਕਰਵਾਇਆ ਹੈਗਾ ਜਿਹੜਾ ਮੈਂ ਤੁਹਾਨੂੰ ਫਸਟ 'ਚ ਦਿਖਾਇਆ, ਠੀਕ ਹੈ ਜੀ। ਬਾਕੀ ਜੇ ਤੁਹਾਡੇ ਕੋਲ ਵੀ ਦੁਪੱਟੇ ਘਰ ਪਏ ਹੁੰਦੇ ਨੇਗੇ ਤਾਂ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਪੀਸ ਲੈ ਕੇ ਟਰਾਈ ਕਰਿਓ ਤੇ ਦੁਪੱਟੇ ਆਪਣੇ ਨਾਲ ਹੀ ਲੈ ਜਾਇਆ ਕਰੋ, ਹਨਾ, ਤੇ ਆਪਣੀ ਬਚਤ ਵੀ ਹੋ ਜਾਂਦੀ ਆ। ਤੇ ਬਾਕੀ ਲੇਸ ਵਗੈਰਾ ਹੁੰਦੀ ਆ ਸੌ ਪੰਜਾਹ ਰੁਪਏ ਦੀ ਜਿਹੜੀ ਲੱਗਦੀ ਆ, ਤੇ ਇਦਾਂ ਆਪਾਂ ਡਿਜ਼ਾਈਨ ਕਰ ਸਕਦੇ। ਚਲੋ ਜੀ, ਆਪਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਆਈਡੀਆ ਦੇ ਨਾਲ।
ਤਦ ਤੱਕ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਬਣਾਉਣ ਤੇ ਵੀ ਬਹੁਤ ਮਿਹਨਤ ਲੱਗਦੀ ਆ। ਸਾਡਾ ਸਮਾਨ ਦੇਖੋ ਸਾਰਾ ਇੱਧਰ ਉੱਧਰ ਕੀਤਾ ਪਿਆ, ਸਾਡਾ ਡਰੈਸਿੰਗ ਟੇਬਲ ਇੱਧਰ ਪਿਆ ਸੀ, ਪਰ ਅਸੀਂ ਖਿੱਚ ਕੇ ਉੱਧਰ ਕੀਤਾ ਵੀ ਤਾਂ ਕਿ ਤੁਹਾਨੂੰ ਪੂਰੀ ਲੁੱਕ ਜਿਹੜੀ ਹੈਗੀ ਆ ਉਹ ਦਿਖ ਸਕੇ ਹਨਾ ਸੂਟਾਂ ਦੀ। ਠੀਕ ਹੈ ਜੀ, ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।